ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਭਾਵਨਾ ਹੈ। ਸ਼ਾਮ 4 ਵਜੇ ਦਾ ਟਾਈਮ ਹੋ ਰਿਹਾ ਸੀ। ਮੈਨੂੰ ਘਰ ਦੀ ਫਿਕਰ ਹੋ ਰਹੀ ਸੀ। ਗਰਮੀ ਬਹੁਤ ਜ਼ਿਆਦਾ ਸੀ। ਮੈਂ ਆਪਣੇ 12 ਸਾਲ ਦੀ ਬੇਟੀ ਨੂੰ ਲੈ ਕੇ ਆਟੋ ਤੋਂ ਉਤਰ ਰਹੀ ਸੀ। ਮੈਂ ਆਟੋ ਵਾਲੇ ਨੂੰ ਪੈਸੇ ਦਿੱਤੇ ਤੇ ਆਪਣੀ ਬੇਟੀ ਦਾ ਹੱਥ ਫੜ ਕੇ ਉਸ ਨੂੰ ਸੜਕ ਪਾਰ ਕਰਵਾਉਣ ਲੱਗੀ, ਕਿਉਂਕਿ ਸਾਹਮਣੇ ਹੀ ਹਸਪਤਾਲ ਬਣਿਆ ਹੋਇਆ ਸੀ। ਮੈਨੂੰ ਇਹਨਾਂ ਦਿਨਾਂ ਵਿੱਚ ਆਪਣੀ ਬੇਟੀ ਦਾ ਬਹੁਤ ਖਿਆਲ ਰੱਖਣਾ ਪੈ ਰਿਹਾ ਸੀ, ਕਿਉਂਕਿ ਮੇਰੀ ਬੇਟੀ ਦੇ ਪੇਟ ਵਿੱਚ ਹਲਕਾ ਹਲਕਾ ਦਰਦ ਹੋ ਰਿਹਾ ਸੀ। ਇਹ ਦਰਦ ਕਿਹੋ ਜਿਹਾ ਸੀ, ਕਿਸ ਚੀਜ਼ ਦਾ ਸੀ, ਇਹ ਗੱਲ ਹਾਲੇ ਕਨਫਰਮ ਨਹੀਂ ਹੋਈ ਸੀ, ਕਿਉਂਕਿ ਡਾਕਟਰ ਨੇ ਉਸ ਦਾ ਅਲਟਰਾਸਾਊਂਡ ਦੱਸਿਆ ਸੀ ਤੇ ਮੈਂ ਅਲਟਰਾਸਾਊਂਡ ਕਰਵਾਉਣ ਦੇ ਬਾਅਦ ਅਲਟਰਾਸਾਊਂਡ ਦੀ ਰਿਪੋਰਟ ਦਿਖਾਉਣ ਡਾਕਟਰ ਦੇ ਕੋਲ ਆਈ ਸੀ। ਹਾਲੇ ਤੱਕ ਤਾਂ ਮੈਂ ਆਪਣੀ ਬੇਟੀ ਦੇ ਪੇਟ ਵਿੱਚ ਦਰਦ ਦੀ ਦਵਾਈ ਦੇਖ ਕੇ ਸਵਾ ਦਿੰਦੀ ਸੀ, ਲੇਕਿਨ ਅੱਜ ਦਾ ਦਰਦ ਬਹੁਤ ਜ਼ਿਆਦਾ ਤੇਜ਼ ਉੱਠ ਰਿਹਾ ਸੀ। ਮੇਰੀ ਬੇਟੀ ਤੜਫ ਤੜਫ ਕੇ ਰੋ ਰਹੀ ਸੀ। ਮੈਂ ਕਈ ਦਿਨ ਪਹਿਲਾਂ ਹੀ ਆਪਣੀ ਬੇਟੀ ਨੂੰ ਡਾਕਟਰ ਦੇ ਇੱਥੇ ਦਿਖਾ ਦਿੱਤਾ ਸੀ, ਕਿਉਂਕਿ ਇੱਕ ਉਹੀ ਤਾਂ ਮੇਰਾ ਇਕਲੌਤਾ ਸਹਾਰਾ ਸੀ। ਉਸ ਨੂੰ ਥੋੜ੍ਹੀ ਜਿਹੀ ਵੀ ਤਕਲੀਫ ਹੋ ਜਾਂਦੀ ਤਾਂ ਮੈਂ ਫੌਰਨ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਭੱਜਦੀ। ਹਰ ਰਾਤ ਮੇਰੀ ਬੇਟੀ ਦੇ ਪੇਟ ਵਿੱਚ ਦਰਦ ਹੁੰਦਾ, ਇਸ ਲਈ ਮੈਂ ਉਸ ਨੂੰ ਡਾਕਟਰ ਦੇ ਦਿਖਾਉਣ ਦੇ ਲਈ ਲਿਜਾ ਰਹੀ ਸੀ ਤਾਂ ਉਸ ਦਾ ਸਹੀ ਇਲਾਜ ਹੋ ਸਕੇ। ਜਦੋਂ ਮੈਂ ਆਪਣੀ ਬੇਟੀ ਦਾ ਹੱਥ ਫੜ ਕੇ ਡਾਕਟਰ ਦੇ ਕਲੀਨਿਕ ਵਿੱਚ ਲੈ ਕੇ ਦਾਖਲ ਹੋਈ ਤਾਂ ਉੱਥੇ ਬੈਠੀਆਂ ਸਾਰੀਆਂ ਔਰਤਾਂ ਨੇ ਮੈਨੂੰ ਅਜੀਬ ਅਜੀਬ ਨਜ਼ਰਾਂ ਨਾਲ ਦੇਖਿਆ। ਮੈਂ ਵੀ ਆਪਣੀ ਬੇਟੀ ਦਾ ਨੰਬਰ ਲਗਵਾ ਕੇ ਚੁੱਪ ਕਰਕੇ ਬੈਠ ਗਈ। ਮੇਰੀ ਬੇਟੀ ਨੂੰ ਹਾਲੇ ਵੀ ਦਰਦ ਹੋ ਰਿਹਾ ਸੀ। ਉਹ ਦਰਦ ਨਾਲ ਚੀਕਾਂ ਮਾਰ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਡਾਕਟਰ ਤੈਨੂੰ ਠੀਕ ਕਰ ਦੇਣਗੇ, ਤੂੰ ਪਰੇਸ਼ਾਨ ਨਾ ਹੋ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਔਰਤਾਂ ਮੈਨੂੰ ਅਜੀਬ ਅਜੀਬ ਨਜ਼ਰਾਂ ਨਾਲ ਕਿਉਂ ਦੇਖ ਰਹੀਆਂ। ਫਿਰ ਇੱਕ ਮੇਰੇ ਬਰਾਬਰ ਬੈਠੀ ਔਰਤ ਨੇ ਮੇਰੇ ਨਾਲ ਹੌਲੀ-ਹੌਲੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਗੱਲਾਂ ਹੀ ਗੱਲਾਂ ਵਿੱਚ ਅਜਿਹੀ ਗੱਲ ਕਹੀ ਕਿ ਜਿਸ ਨੇ ਮੇਰੇ ਤਨ ਬਦਨ ਵਿੱਚ ਅੱਗ ਲਗਾ ਦਿੱਤੀ। ਮੈਂ ਆਪਣੀ ਬੇਟੀ ਦੇ ਬਾਰੇ ਵਿੱਚ ਅਜਿਹਾ ਨਹੀਂ ਸੁਣ ਸਕਦੀ ਸੀ। ਮੈਂ ਤਾਂ ਮਨ ਹੀ ਮਨ ਕਹਿ ਰਹੀ ਸੀ ਕਿ ਇਸ ਔਰਤ ਤੋਂ ਅਲੱਗ ਬੈਠ ਜਾਵਾਂ, ਪਰ ਕੀ ਕਰਦੀ, ਔਰਤ ਨਾਲ ਲੜ ਵੀ ਤਾਂ ਨਹੀਂ ਸਕਦੀ ਸੀ। ਉਸ ਔਰਤ ਨੇ ਮੈਨੂੰ ਕਿਹਾ ਕਿ ਬੇਟੀ ਨੂੰ ਇਸ ਔਰਤ ਵਾਲੇ ਡਾਕਟਰ ਦੇ ਕੋਲ ਲੈ ਕੇ ਕਿਉਂ ਆਏ ਹੋ? ਕੀ ਤੇਰੀ ਬੇਟੀ ਦੇ ਨਾਲ ਕਿਸੇ ਨੇ ਕੁਝ ਗਲਤ ਤਾਂ ਨਹੀਂ ਕਰ ਦਿੱਤਾ? ਉਸ ਔਰਤ ਦੀ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕੀ ਤੇਰੇ ਕੋਈ ਬੇਟੀ ਨਹੀਂ ਜਾਂ ਜੋ ਤੁਸੀਂ ਮੇਰੀ ਬੇਟੀ ਦੇ ਬਾਰੇ ਵਿੱਚ ਅਜਿਹੀਆਂ ਗੱਲਾਂ ਕਰ ਰਹੇ ਹੋ? ਮੇਰੀ ਗੱਲ ਸੁਣ ਕੇ ਇਸ ਔਰਤ ਨੇ ਕਿਹਾ ਕਿ ਜਦੋਂ ਆਪਣੀ ਜਵਾਨ ਬੇਟੀ ਨੂੰ ਤੂੰ ਗਾਇਨੋਕੋਲੋਜਿਸਟ ਦੇ ਕੋਲ ਲੈ ਕੇ ਜਾਏਂਗੀ ਤਾਂ ਤੈਨੂੰ ਲੋਕ ਘੂਰ-ਘੂਰ ਕੇ ਤਾਂ ਦੇਖਣਗੇ ਹੀ, ਤੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨੀਆਂ ਤਾਂ ਪੈਣਗੀਆਂ ਹੀ। ਉਹ ਔਰਤ ਦੀਆਂ ਗੱਲਾਂ ਸੁਣ ਕੇ ਮੈਂ ਸ਼ੌਕ ਹੋ ਗਈ। ਮੈਂ ਸੋਚਿਆ ਕਿ ਦੁਨੀਆ ਵਿੱਚ ਕਿਸ ਕਿਸ ਤਰ੍ਹਾਂ ਦੇ ਘਟੀਆ ਲੋਕ ਮੌਜੂਦ ਹਨ, ਜਿਨ੍ਹਾਂ ਦੇ ਸਾਹਮਣੇ ਵਾਲੇ ਦੀ ਫੀਲਿੰਗ ਅਤੇ ਜਜ਼ਬਾਤਾਂ ਦੀ ਕੋਈ ਫਿਕਰ ਨਹੀਂ ਅਤੇ ਜੋ ਮੂੰਹ ਵਿੱਚ ਆਉਂਦਾ ਸੋਚੇ ਸਮਝੇ ਬਿਨਾਂ ਹੀ ਬੋਲ ਦਿੰਦੇ ਆ। ਮੈਂ ਉਸ ਔਰਤ ਨੂੰ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਂ ਆਪਣੀ ਬੇਟੀ ਦੇ ਵੱਲੋਂ ਹੀ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰਾ ਨੰਬਰ ਆ ਗਿਆ। ਮੈਂ ਡਾਕਟਰ ਪ੍ਰੀਤੀ ਦੇ ਕਲੀਨਿਕ ਚਲੀ ਗਈ। ਡਾਕਟਰ ਪ੍ਰੀਤੀ ਨੇ ਮੇਰੀ ਬੇਟੀ ਦਾ ਚੈੱਕਅਪ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਬੇਟੀ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਸੀਰੀਅਸ ਆ। ਅਲਟਰਾਸਾਊਂਡ ਹੋਣ ਦੇ ਬਾਅਦ ਜਦੋਂ ਮੈਂ ਆਪਣੀ ਬੇਟੀ ਦੀ ਰਿਪੋਰਟ ਪ੍ਰੀਤੀ ਨੂੰ ਦਿਖਾਈ ਤਾਂ ਉਸ ਨੇ ਜੋ ਮੈਨੂੰ ਕੁਝ ਦੱਸਿਆ, ਸੁਣ ਕੇ ਤਾਂ ਮੇਰੇ ਉੱਪਰ ਅਸਮਾਨ ਟੁੱਟ ਪਿਆ ਤੇ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਹੁਣੇ ਖੁਦਕੁਸ਼ੀ ਕਰ ਲਵਾਂ, ਕਿਉਂਕਿ ਇਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ। ਮੈਨੂੰ ਆਪਣੀ ਜ਼ਿੰਦਗੀ ਬੁਰੀ ਲੱਗਣ ਲੱਗੀ, ਕਿਉਂਕਿ ਡਾਕਟਰ ਪ੍ਰੀਤੀ ਨੇ ਮੈਨੂੰ ਦੱਸਿਆ ਸੀ। ਮੈਂ ਬੜੀ ਮੁਸ਼ਕਲ ਨਾਲ ਡਾਕਟਰ ਪ੍ਰੀਤੀ ਨੂੰ ਕਿਹਾ ਕਿ ਅਜਿਹਾ ਕਿਵੇਂ ਹੋ ਸਕਦਾ, ਮੇਰੀ ਬੇਟੀ ਤਾਂ ਬਹੁਤ ਮਾਸੂਮ ਆ, ਨਾ ਹੀ ਉਹ ਬੋਲ ਸਕਦੀ ਆ, ਨਾ ਹੀ ਸੁਣ ਸਕਦੀ ਆ, ਉਹ ਬਹੁਤ ਮਾਸੂਮ ਆ, ਅਜਿਹਾ ਨਹੀਂ ਹੋ ਸਕਦਾ, ਮੈਨੂੰ ਕਿਵੇਂ ਕੁਝ ਪਤਾ ਨਹੀਂ ਚੱਲਿਆ, ਕਿਉਂਕਿ ਮੈਂ ਤਾਂ 24 ਘੰਟੇ ਆਪਣੀ ਬੇਟੀ ਨੂੰ ਆਪਣੀਆਂ ਨਜ਼ਰਾਂ ਦੇ ਸਾਹਮਣੇ ਰੱਖਦੀ ਹਾਂ। ਡਾਕਟਰ ਪ੍ਰੀਤੀ ਨੇ ਸਵਾਲ ਕੀਤਾ ਕਿ ਤੁਸੀਂ ਕੋਈ ਲਾਪਰਵਾਹੀ ਕੀਤੀ ਹੋਵੇਗੀ। ਡਾਕਟਰ ਪ੍ਰੀਤੀ ਦੇ ਸਵਾਲ ਤੇ ਮੈਂ ਖਾਮੋਸ਼ ਹੋ ਗਈ। ਮੈਂ ਸਾਰਾ ਦਿਨ ਘਰ ਵਿੱਚ ਹੀ ਰਹਿੰਦੀ ਸੀ। ਮੇਰੀ ਬੇਟੀ ਥੋੜ੍ਹੀ ਦੇਰ ਦੇ ਲਈ ਆਪਣੇ ਮਨ ਬਹਾਲ ਕਰਨ ਦੇ ਲਈ ਛੱਤ ਤੇ ਚਲੀ ਜਾਂਦੀ ਸੀ। ਸਾਡਾ ਤਾਂ ਮਾਹੌਲ ਬਹੁਤ ਚੰਗਾ ਸੀ ਤੇ ਮੈਨੂੰ ਆਪਣੇ ਸਾਰੇ ਗੁਆਂਢੀਆਂ ਉੱਤੇ ਵੀ ਭਰੋਸਾ ਸੀ, ਕਦੇ ਧਿਆਨ ਇੱਕ ਪਾਸੇ ਗਿਆ ਹੀ ਨਹੀਂ ਸੀ। ਮੇਰੀ ਗੱਲ ਉੱਤੇ ਡਾਕਟਰ ਪ੍ਰੀਤੀ ਨੇ ਕਿਹਾ ਕਿ ਕਦੇ ਵੀ ਕਿਸੇ ਉੱਤੇ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਦੇਖੋ ਤੇਰੀ ਬੇਟੀ ਦੇ ਨਾਲ ਕਿੰਨਾ ਵੱਡਾ ਹਾਦਸਾ ਹੋ ਗਿਆ। ਡਾਕਟਰ ਪ੍ਰੀਤੀ ਨੇ ਮੈਨੂੰ ਕੁਝ ਦਵਾਈਆਂ ਲਿਖ ਕੇ ਦਿੱਤੀਆਂ ਤੇ ਮੈਂ ਆਪਣੀ ਬੇਟੀ ਨੂੰ ਲੈ ਕੇ ਘਰ ਆ ਗਈ। ਜਿਵੇਂ ਹੀ ਮੈਂ ਘਰ ਪਹੁੰਚੀ ਤਾਂ ਮੇਰਾ ਦਿਮਾਗ ਦਰਦ ਨਾਲ ਫਟੀ ਜਾ ਰਿਹਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਆਪਣੀ ਬੇਟੀ ਨੂੰ ਦਵਾਈ ਦੇ ਕੇ ਸਵਾ ਦਿੱਤਾ। ਸ਼ਾਮ ਦੇ 6 ਵੱਜ ਰਹੇ ਸੀ। ਮੈਂ ਸੋਚ-ਸੋਚ ਕੇ ਪਾਗਲ ਹੋ ਰਹੀ ਸੀ ਕਿ ਆਖਰ ਅਜਿਹਾ ਕਿਵੇਂ ਹੋ ਸਕਦਾ। ਤਾਂ ਅਚਾਨਕ ਦਰਵਾਜ਼ੇ ਤੇ ਦਸਤਕ ਹੋਈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਮੇਰਾ ਦਿਓਰ ਖੜ੍ਹਾ ਹੋਇਆ ਸੀ। ਮੈਂ ਉਸ ਨੂੰ ਘਰ ਦਾ ਰਾਸ਼ਨ ਲਿਆਉਣ ਦੇ ਲਈ ਭੇਜਿਆ ਸੀ। ਉਹ ਹੁਣ ਕੰਮ ਉੱਤੇ ਵੀ ਜਾਣ ਲੱਗਿਆ ਸੀ ਤੇ ਆਪਣੇ ਕਮਾਏ ਹੋਏ ਪੈਸੇ ਮੇਰੇ ਹੱਥ ਤੇ ਲਿਆ ਕੇ ਰੱਖ ਦਿੰਦਾ ਸੀ। ਆਪਣੇ ਦਿਓਰ ਨੂੰ ਦੇਖ ਕੇ ਮੈਨੂੰ ਸਭ ਤੋਂ ਪਹਿਲਾਂ ਖਿਆਲ ਆਪਣੀ ਬੇਟੀ ਦਾ ਆਇਆ ਤੇ ਉਸੇ ਟਾਈਮ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੇਰੇ ਤੋਂ ਹੀ ਬਹੁਤ ਵੱਡੀ ਗਲਤੀ ਹੋ ਗਈ ਆ, ਮੈਂ ਆਪਣੀ ਬੇਟੀ ਦੀ ਮੁਜਰਮ ਬਣ ਗਈ। ਲੇਕਿਨ ਮੇਰੀ ਬੇਟੀ ਦੇ ਨਾਲ ਇਹ ਸਭ ਕੁਝ ਗਲਤ ਕਰਨ ਵਾਲਾ ਹੋਰ ਕੋਈ ਨਹੀਂ, ਬਲਕਿ ਮੇਰਾ ਹੀ ਦਿਓਰ ਆ। ਆਖਰ ਉਸ ਦੇ ਇਲਾਵਾ ਹੋਰ ਕੋਈ ਕਿਵੇਂ ਹੋ ਸਕਦਾ? ਮੈਂ ਇਸ ਨੂੰ ਮਾਸੂਮ ਅਤੇ ਲਾਵਾਰਸ ਸਮਝ ਕੇ ਆਪਣੇ ਘਰ ਵਿੱਚ ਸਹਾਰਾ ਦਿੱਤਾ ਸੀ। ਮੈਂ ਫੌਰਨ ਉਸ ਦੇ ਹੱਥ ਤੋਂ ਸਮਾਨ ਫੜਿਆ ਤੇ ਸੁੱਟ ਦਿੱਤਾ ਤੇ ਜ਼ੋਰ ਨਾਲ ਉਸ ਦਾ ਕਾਲਰ ਫੜ ਲਿਆ। ਮੈਂ ਉਸ ਨੂੰ ਪੁੱਛਿਆ ਕਿ ਤੂੰ ਮੇਰੀ ਬੇਟੀ ਦੇ ਨਾਲ ਆਖਰ ਅਜਿਹਾ ਕਿਉਂ ਕੀਤਾ? ਉਹ ਹੈਰਾਨ ਹੋ ਕੇ ਮੈਨੂੰ ਦੇਖ ਰਿਹਾ ਸੀ। ਮੈਂ ਦਬੀ-ਦਬੀ ਆਵਾਜ਼ ਵਿੱਚ ਉਸ ਨੂੰ ਸਵਾਲ ਕਰ ਰਹੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੁਹੱਲੇ ਵਿੱਚ ਮੇਰੀ ਬੇਟੀ ਦੀ ਬਦਨਾਮੀ ਹੋਵੇ, ਮੇਰੀਆਂ ਚੀਕਾਂ ਨਾਲ ਸਭ ਨੂੰ ਪਤਾ ਚੱਲ ਜਾਵੇ। ਪਹਿਲਾਂ ਹੀ ਕਲੀਨਿਕ ਉੱਤੇ ਬੈਠੀ ਉਸ ਔਰਤ ਦੀ ਆਵਾਜ਼ ਮੇਰੇ ਕੰਨਾਂ 'ਚ ਗੂੰਜ ਰਹੀ ਸੀ। ਜਦੋਂ ਸਿਰਫ ਮੈਨੂੰ ਇੱਕ ਔਰਤ ਦੀ ਹੀ ਗੱਲ ਬਰਦਾਸ਼ਤ ਨਹੀਂ ਹੋ ਸਕਦੀ, ਤਾਂ ਫਿਰ ਸਾਰੀ ਦੁਨੀਆ ਵਾਲਿਆਂ ਦੀਆਂ ਗੱਲਾਂ ਕਿਵੇਂ ਬਰਦਾਸ਼ਤ ਕਰ ਸਕਦੀ ਹਾਂ? ਮੈਂ ਆਪਣੇ ਦਿਓਰ ਦਾ ਕਾਲਰ ਫੜ ਕੇ ਉਸ ਨੂੰ ਕਮਰੇ ਦੇ ਅੰਦਰ ਧਕੇਲ ਦਿੱਤਾ ਤੇ ਗੁੱਸੇ 'ਚ ਆ ਕੇ ਆਪਣੇ ਦਿਓਰ ਨੂੰ ਫੜ ਕੇ ਬੁਰੀ ਤਰ੍ਹਾਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ।
ਮੇਰਾ ਦਿਓਰ ਵਾਰ-ਵਾਰ ਕਹਿ ਰਿਹਾ ਸੀ ਕਿ ਭਾਬੀ, ਮੇਰੀ ਕੋਈ ਗਲਤੀ ਨਹੀਂ, ਤੁਸੀਂ ਆਖਰ ਮੈਨੂੰ ਕਿਹੜੀ ਗੱਲ ਦੀ ਸਜ਼ਾ ਦੇ ਰਹੇ ਹੋ, ਮੈਨੂੰ ਤਾਂ ਕੁਝ ਪਤਾ ਚੱਲੇ, ਘੱਟੋ-ਘੱਟ ਮੇਰਾ ਕਸੂਰ ਤਾਂ ਦੱਸੋ ਕਿ ਮੈਂ ਕੀਤਾ ਕੀ ਆ। ਲੇਕਿਨ ਮੈਨੂੰ ਆਪਣੇ ਦਿਓਰ ਤੇ ਕਿਸੇ ਤਰ੍ਹਾਂ ਦਾ ਰਹਿਮ ਨਹੀਂ ਆ ਰਿਹਾ ਸੀ, ਕਿਉਂਕਿ ਉਸਨੇ ਮੇਰੀ ਬੇਟੀ ਦੇ ਨਾਲ ਬਹੁਤ ਗਲਤ ਕੀਤਾ ਸੀ। ਮੈਨੂੰ 100% ਯਕੀਨ ਸੀ ਕਿ ਮੇਰੀ ਬੇਟੀ ਦਾ ਗੁਨਾਹਗਾਰ ਅਤੇ ਉਸ ਦਾ ਆਰੋਪੀ ਮੇਰਾ ਦਿਓਰ ਹੀ ਆ। ਉਸ ਨੂੰ ਬੁਰੀ ਤਰ੍ਹਾਂ ਮਾਰਨ ਦੇ ਬਾਅਦ ਮੈਂ ਉੱਚੀ-ਉੱਚੀ ਰੋਣ ਲੱਗੀ। ਮੈਨੂੰ ਲੱਗਿਆ ਕਿ ਮੇਰਾ ਦਿਓਰ ਭੱਜ ਜਾਵੇਗਾ, ਲੇਕਿਨ ਉਹ ਭੱਜਿਆ ਨਹੀਂ ਬਿਲਕੁਲ, ਬਲਕਿ ਉੱਥੇ ਹੀ ਬੈਠਾ ਮੈਨੂੰ ਰੋਂਦਾ ਹੋਇਆ ਦੇਖ ਰਿਹਾ ਸੀ। ਮੈਨੂੰ ਹੁਣ ਆਪਣੇ ਦਿਓਰ ਨੂੰ ਇਸ ਘਰ ਵਿੱਚ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਨਿਕਲ ਜਾਓ ਮੇਰੇ ਘਰ ਤੋਂ ਅਤੇ ਹੁਣ ਕਦੇ ਦੁਬਾਰਾ ਪਲਟ ਕੇ ਵੀ ਮੇਰੇ ਘਰ ਨਾ ਆਵੀਂ। ਤੇਰੇ ਲਈ ਤੇਰਾ ਭਰਾ ਤੇ ਨਾਲ-ਨਾਲ ਤੇਰੀ ਭਾਬੀ ਵੀ ਤੇ ਤੇਰੀ ਭਤੀਜੀ ਵੀ ਮਰ ਗਈ। ਸਮਝ ਲੈਣਾ ਕਿ ਤੂੰ ਸਾਡੇ ਲਈ ਮਰ ਗਿਆ, ਇਸ ਲਈ ਦੁਬਾਰਾ ਪਲਟ ਕੇ ਸਾਡੇ ਘਰ ਆਉਣ ਦੀ ਕੋਈ ਜ਼ਰੂਰਤ ਨਹੀਂ। ਮੈਂ ਬੇਵੱਸ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਉਸ ਨੂੰ ਪੁਲਿਸ ਦੇ ਹਵਾਲੇ ਕਰ ਦੇਵਾਂ, ਲੇਕਿਨ ਮੈਂ ਇੱਕ ਅਜਿਹੀ ਔਰਤ ਸੀ ਜਿਸ ਦੇ ਕੋਲ ਮਰਦ ਦਾ ਸਹਾਰਾ ਨਹੀਂ ਸੀ। ਤਾਂ ਹੀ ਤਾਂ ਉਸ ਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ ਸੀ, ਕਿਉਂਕਿ ਇਹ ਵੀ ਤਾਂ ਸਾਡਾ ਆਪਣਾ ਹੀ ਸੀ। ਮੈਂ ਕਮਰੇ 'ਚ ਆਈ ਜਿੱਥੇ ਮੇਰੀ ਬੇਟੀ ਸੌਂ ਰਹੀ ਸੀ। ਮੈਂ ਉਸ ਦੇ ਵਾਲਾਂ 'ਚ ਹੱਥ ਫੇਰਦੀ ਹੋਈ ਨੇ ਸੋਚਿਆ ਕਿ ਹੁਣ ਮੇਰੀ ਬੇਟੀ ਦਾ ਕੀ ਹੋਵੇਗਾ। ਇਹ ਸਮਾਜ ਵਾਲੇ ਮੇਰੀ ਬੇਟੀ ਨੂੰ ਇਸ ਤਰ੍ਹਾਂ ਨਾਲ ਕਦੇ ਐਕਸੈਪਟ ਨਹੀਂ ਕਰਨਗੇ। ਇੱਕ ਤਾਂ ਪਹਿਲਾਂ ਹੀ ਮੇਰੀ ਬੇਟੀ ਲਾਚਾਰ ਆ, ਦੂਜਾ ਉਸ ਉੱਤੇ ਇਹ ਅੱਤਿਆਚਾਰ ਹੋ ਗਿਆ। ਅੱਜ ਤੋਂ 4 ਮਹੀਨੇ ਪਹਿਲਾਂ ਦੀ ਗੱਲ ਆ। ਮੈਂ ਆਪਣੀ ਬੇਟੀ ਦੇ ਮਾਮਲੇ 'ਚ ਲਾਪਰਵਾਹੀ ਨਹੀਂ ਕਰਦੀ ਸੀ, ਕਿਉਂਕਿ ਮੇਰੀ ਬੇਟੀ ਦੇ ਸਿਵਾ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਪਤੀ ਵੀ ਇਸ ਦੁਨੀਆ ਵਿੱਚ ਮੈਨੂੰ ਛੱਡ ਕੇ ਚਲਾ ਗਿਆ ਤੇ ਮੈਂ ਬੜੀ ਮੁਸ਼ਕਲ ਨਾਲ ਆਪਣੇ ਘਰ ਦਾ ਉੱਪਰ ਵਾਲਾ ਪੋਰਸ਼ਨ ਕਿਰਾਏ ਤੇ ਦੇ ਦਿੱਤਾ। ਉਸ ਨਾਲ ਜੋ ਕਿਰਾਇਆ ਆਉਂਦਾ ਸੀ, ਉਸ ਤੋਂ ਆਪਣਾ ਗੁਜ਼ਾਰਾ ਕਰ ਰਹੀ ਸੀ, ਜੋ ਸਾਡੇ ਦੋਨਾਂ ਮਾਂ ਬੇਟੀ ਦੇ ਲਈ ਕਾਫੀ ਸੀ। ਮੇਰਾ ਵੀ ਆਪਣਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ, ਕਿਉਂਕਿ ਮੈਂ ਵੀ ਇੱਕ ਅਨਾਥ ਸੀ। ਮੇਰੇ ਵਰਗੀ ਅਨਾਥ ਨਾਲ ਮੇਰੇ ਪਤੀ ਨੇ ਵਿਆਹ ਕੀਤਾ ਸੀ। ਮੈਂ ਆਪਣੇ ਘਰ ਵਿੱਚ ਆਪਣੇ 16 ਸਾਲ ਦੀ ਬੇਟੀ ਦੇ ਨਾਲ ਰਹਿੰਦੀ ਸੀ। ਮੇਰੀ ਜ਼ਿੰਦਗੀ ਆਪਣੀ ਛੋਟੀ ਜਿਹੀ ਫੈਮਿਲੀ ਦੇ ਨਾਲ ਬਹੁਤ ਚੰਗੀ ਗੁਜ਼ਰ ਰਹੀ ਸੀ। ਮੇਰੇ ਪਰਿਵਾਰ ਵਿੱਚ ਮੇਰਾ ਪਤੀ ਅਤੇ ਮੇਰੀ ਇੱਕ ਬੇਟੀ ਸੀ। ਇਸ ਦੇ ਇਲਾਵਾ ਮੈਨੂੰ ਕੋਈ ਦੂਜੀ ਔਲਾਦ ਨਹੀਂ ਸੀ। ਮੇਰੀ ਬੇਟੀ 16 ਸਾਲ ਦੀ ਹੋ ਗਈ ਤੇ ਬਹੁਤ ਹੀ ਜ਼ਿਆਦਾ ਸੋਹਣੀ ਸੀ। ਬਸ ਮੇਰੀ ਬੇਟੀ ਦੇ ਅੰਦਰ ਇੱਕ ਕਮੀ ਸੀ, ਉਹ ਸੁਣ ਨਹੀਂ ਸਕਦੀ ਸੀ ਤੇ ਬੋਲ ਨਹੀਂ ਸਕਦੀ ਸੀ। ਆਪਣੀ ਬੇਟੀ ਦੀ ਇਸ ਬਿਮਾਰੀ ਦੇ ਲਈ ਮੈਂ ਉਸ ਦਾ ਇਲਾਜ ਕਰਵਾਇਆ, ਲੇਕਿਨ ਉਹ ਪੈਦਾਇਸ਼ੀ ਤੌਰ ਤੇ ਅਜਿਹੀ ਸੀ, ਇਸ ਲਈ ਉਸ ਦਾ ਇਲਾਜ ਹੋਣਾ ਨਾਮੁਮਕਿਨ ਸੀ। ਮੇਰਾ ਸਹੁਰਾ ਘਰ ਪਿੰਡ ਵਿੱਚ ਸੀ, ਲੇਕਿਨ ਮੇਰੇ ਪਤੀ ਇੱਥੇ ਸ਼ਹਿਰ 'ਚ ਨੌਕਰੀ ਕਰਦੇ ਸੀ, ਇਸ ਲਈ ਅਸੀਂ ਲੋਕ ਇੱਥੇ ਰਹਿੰਦੇ ਸੀ। ਮੇਰੇ ਸੱਸ ਸਹੁਰਾ ਬਹੁਤ ਹੀ ਜ਼ਿਆਦਾ ਗਰੀਬ ਸੀ। ਮੇਰੇ ਪਤੀ ਉਹਨਾਂ ਨੂੰ ਇੱਥੋਂ ਹੀ ਪੈਸਾ ਕਮਾ ਕੇ ਭੇਜਦੇ। ਅਸੀਂ ਵੀ ਕੋਈ ਜ਼ਿਆਦਾ ਅਮੀਰ ਨਹੀਂ ਸੀ, ਪਰ ਮੇਰੇ ਲਈ ਪਤੀ ਬੜੀ ਮਿਹਨਤ ਨਾਲ ਪੈਸਾ ਕਮਾਉਂਦੇ ਤੇ ਅੱਧਾ ਹਿੱਸਾ ਆਪਣੇ ਮਾਤਾ ਪਿਤਾ ਨੂੰ ਭੇਜਦੇ ਤੇ ਅੱਧੇ ਨਾਲ ਅਸੀਂ ਆਪਣਾ ਰੋਟੀ ਪਾਣੀ ਦਾ ਖਰਚਾ ਤੋਰ ਦਿੰਦੇ, ਜਿਨ੍ਹਾਂ ਨਾਲ ਅਸੀਂ ਆਪਣਾ ਚੰਗਾ ਗੁਜ਼ਾਰਾ ਕਰ ਲੈਂਦੇ। ਫਿਲਹਾਲ ਜ਼ਿੰਦਗੀ ਇਸੇ ਤਰ੍ਹਾਂ ਗੁਜ਼ਰ ਰਹੀ ਸੀ। ਮੇਰੇ ਪਤੀ ਦਾ ਇੱਕ ਛੋਟਾ ਭਰਾ ਸੀ, ਉਸ ਦੀ ਉਮਰ 30 ਸਾਲ ਸੀ। ਉਹ ਜਵਾਨ ਸੀ। ਮੇਰੇ ਪਤੀ ਦੀ 2 ਸਾਲ ਪਹਿਲਾਂ ਮੌਤ ਹੋ ਗਈ। ਹਾਲਾਂਕਿ ਇਸ ਤੋਂ ਪਹਿਲਾਂ ਮੇਰੇ ਸਹੁਰੇ ਦੀ ਮੌਤ ਹੋ ਚੁੱਕੀ ਸੀ ਤੇ ਹੁਣੇ-ਹੁਣੇ ਮੇਰੀ ਸੱਸ ਦੀ ਵੀ ਮੌਤ ਹੋਈ ਸੀ। ਮੇਰਾ ਦਿਓਰ ਬਹੁਤ ਹੀ ਸਿੱਧਾ ਸੀ ਤੇ ਉਹ ਹੁਣ ਪਿੰਡ ਦੇ ਮਕਾਨ ਵਿੱਚ ਇਕੱਲਾ ਰਹਿ ਗਿਆ।
ਉਹ ਪਿੰਡ ਵਿੱਚ ਇਕੱਲਾ ਪਰੇਸ਼ਾਨੀ ਭਰੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਇਸ ਲਈ ਸਭ ਨੇ ਤੈਅ ਕਰ ਲਿਆ ਕਿ ਉਸ ਨੂੰ ਸ਼ਹਿਰ ਉਸ ਦੀ ਭਾਬੀ ਕੋਲ ਭੇਜ ਦਿੱਤਾ ਜਾਵੇ। ਹਾਲੇ ਮੇਰਾ ਦਿਓਰ ਸਾਡੇ ਘਰ ਵਿੱਚ ਰਹਿਣ ਦੇ ਲਈ ਨਹੀਂ ਆਇਆ ਸੀ, ਨਾਲੇ ਉਹ ਪਿੰਡ ਵਿੱਚ ਹੀ ਰਹਿ ਰਿਹਾ ਸੀ, ਲੇਕਿਨ ਉਸ ਨੇ ਫੋਨ ਕਰਕੇ ਦੱਸ ਦਿੱਤਾ ਸੀ ਕਿ ਪਿੰਡ ਦੇ ਲੋਕਾਂ ਨੇ ਉਸ ਨੂੰ ਇੱਥੇ ਭੇਜ ਰਹੇ ਆ। ਉਸ ਦਾ ਕਹਿਣਾ ਸੀ ਕਿ ਪਿੰਡ ਵਿੱਚ ਰਹਿੰਦੇ ਹੋਏ ਮੇਰੀ ਜ਼ਿੰਦਗੀ ਲਵਾਰਸਾਂ ਦੀ ਤਰ੍ਹਾਂ ਗੁਜ਼ਰ ਰਹੀ ਆ। ਮੇਰਾ ਦਿਓਰ ਕੋਈ ਕੰਮ-ਕਾਜ ਨਹੀਂ ਕਰਦਾ ਸੀ, ਕਿਉਂਕਿ ਉਸ ਦੇ ਮਾਤਾ-ਪਿਤਾ ਨੇ ਛੋਟੇ ਹੋਣ ਦੀ ਵਜ੍ਹਾ ਨਾਲ ਉਸ ਉੱਤੇ ਇੰਨਾ ਪਿਆਰ ਲੁਟਾਇਆ ਕਿ ਉਸ ਪਿਆਰ ਲਾਡ ਦੀ ਵਜ੍ਹਾ ਨਾਲ ਉਹ ਵਿਗੜ ਕੇ ਰਹਿ ਗਿਆ। ਵੈਸੇ ਤਾਂ ਉਸ ਦੇ ਅੰਦਰ ਕੋਈ ਬੁਰੀ ਆਦਤ ਨਹੀਂ ਸੀ, ਲੇਕਿਨ ਉਹ ਬਸ ਦਿਨ ਘਰ ਵਿੱਚ ਹੀ ਪਿਆ ਰਹਿੰਦਾ। ਉਸ ਵਿਚਾਰੇ ਨੂੰ ਕੋਈ ਖਾਣਾ ਤੱਕ ਨਹੀਂ ਦੇਣ ਵਾਲਾ ਸੀ। ਪਿੰਡ ਦੇ ਆਂਢ ਗੁਆਂਢ ਹੀ ਉਸ ਨੂੰ ਕਦੇ-ਕਦੇ ਖਾਣਾ ਦੇ ਜਾਂਦੇ ਤੇ ਕਦੇ ਉਹ ਖਾ ਲੈਂਦਾ, ਵਰਨਾ ਭੁੱਖਾ ਹੀ ਸੌਂ ਜਾਂਦਾ। ਮੈਂ ਵੀ ਇਹੀ ਸੋਚਿਆ ਕਿ ਮੈਂ ਆਪਣੇ ਦਿਓਰ ਨੂੰ ਇੱਥੇ ਬੁਲਾ ਲੈਂਦੀ ਹਾਂ, ਮੈਨੂੰ ਵੀ ਤਾਂ ਕਿਸੇ ਮਰਦ ਦੀ ਜ਼ਰੂਰਤ ਆ। ਮੇਰੇ ਪਤੀ ਦੇ ਮਰਨ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਚੁੱਕੀ ਸੀ। ਮੈਂ ਇਸੇ ਤਰ੍ਹਾਂ ਹੀ ਆਪਣੇ ਦੇਵਰ ਦਾ ਅਹਿਸਾਸ ਕਰ ਰਹੀ ਸੀ, ਕਿਉਂਕਿ ਜਦੋਂ ਆਪਾਂ ਖੁਦ ਇਕੱਲੇ ਰਹਿੰਦੇ ਹਾਂ ਤਾਂ ਆਪਾਂ ਨੂੰ ਇਕੱਲੇਪਣ ਮਹਿਸੂਸ ਹੁੰਦਾ। ਮੈਂ ਵੀ ਇਹੀ ਸੋਚਿਆ ਕਿ ਮੇਰਾ ਜਵਾਨ ਦਿਓਰ ਇਕੱਲਾ ਰਹਿੰਦਾ, ਉਸ ਨੂੰ ਵੀ ਤਾਂ ਕਿਸੇ ਸਹਾਰੇ ਦੀ ਜ਼ਰੂਰਤ ਆ। ਫਿਰ ਮੈਂ ਵੀ ਉਸ ਨੂੰ ਆਪਣੇ ਘਰ ਬੁਲਾ ਲਿਆ। ਅੱਜ ਤੋਂ 4 ਮਹੀਨੇ ਪਹਿਲਾਂ ਦੀ ਗੱਲ ਆ, ਜਦੋਂ ਮੈਂ ਆਪਣੇ ਦਿਓਰ ਨੂੰ ਘਰ ਬੁਲਾਇਆ ਸੀ। ਉਸ ਦਾ ਨਾਮ ਵਿਕਾਸ ਸੀ। ਉਸ ਨੂੰ ਦੇਖ ਕੇ ਮੈਨੂੰ ਕੋਈ ਖਾਸ ਖੁਸ਼ੀ ਤਾਂ ਨਹੀਂ ਹੋਈ ਸੀ, ਕਿਉਂਕਿ ਉਹ ਕੁਝ ਕਮਾਉਂਦਾ ਤਾਂ ਨਹੀਂ ਸੀ। ਮੇਰੀ ਜਾਨ ਨੂੰ ਹੀ ਇੱਕ ਫੈਮਿਲੀ ਮੈਂਬਰ ਵੱਧ ਗਿਆ। ਅੱਜ ਕੱਲ੍ਹ ਮਹਿੰਗਾਈ ਦੀ ਵਜ੍ਹਾ ਨਾਲ ਵੈਸੇ ਵੀ ਖਰਚੇ ਇੰਨੇ ਜ਼ਿਆਦਾ ਵੱਧ ਗਏ ਕਿ ਆਪਣਾ ਗੁਜ਼ਾਰਾ ਕਰਨਾ ਹੀ ਮੁਸ਼ਕਲ ਹੋ ਰਿਹਾ ਸੀ। ਮੈਂ ਸੋਚ ਲਿਆ ਕਿ ਚਲੋ ਮੇਰੇ ਲਈ ਹੀ ਵੀ ਕੋਈ ਇੱਕ ਸਹਾਰਾ ਬਣ ਗਿਆ। ਤਪਦੀ ਕੜਕਦੀ ਹੋਈ ਧੁੱਪ ਵਿੱਚ ਮੇਰੇ ਘਰ ਦਾ ਦਰਵਾਜ਼ਾ ਵੱਜਿਆ। ਮੈਂ ਦਰਵਾਜ਼ਾ ਖੋਲ੍ਹ ਲਿਆ ਤਾਂ ਦਰਵਾਜ਼ੇ ਉੱਤੇ ਮੇਰਾ 30 ਸਾਲ ਦਾ ਜਵਾਨ ਦਿਓਰ ਖੜ੍ਹਾ ਸੀ। ਉਹ ਮੈਨੂੰ ਦੇਖਦੇ ਹੀ ਖੁਸ਼ ਹੋ ਗਿਆ ਤੇ ਉਹ ਮੈਨੂੰ ਬਹੁਤ ਜ਼ਿਆਦਾ ਭੁੱਖਾ ਲੱਗ ਰਿਹਾ ਸੀ। ਘਰ ਆਉਂਦੇ ਹੀ ਸਭ ਤੋਂ ਪਹਿਲਾਂ ਉਸਨੇ ਖਾਣਾ ਖਾਧਾ, ਕਿਉਂਕਿ ਦੁਪਹਿਰ ਦਾ ਟਾਈਮ ਸੀ ਤੇ ਇਸ ਟਾਈਮ ਉੱਤੇ ਅਸੀਂ ਵੀ ਖਾਣਾ ਖਾ ਰਹੇ ਹੁੰਦੇ ਸੀ। ਮੇਰਾ ਦਿਓਰ ਜਿਵੇਂ ਬੇਚੈਨ ਜਿਹਾ ਹੋ ਕੇ ਖਾਣਾ ਖਾ ਰਿਹਾ ਸੀ। ਉਸ ਵਿਚਾਰੇ ਨੂੰ ਦੇਖ ਕੇ ਮੈਨੂੰ ਉਸ ਉੱਤੇ ਤਰਸ ਆਇਆ, ਕਿਉਂਕਿ ਲੋਕ ਤਾਂ ਉਸ ਨੂੰ ਬੇਹੱਕ ਤੇ ਰੁੱਖਾ ਸੁੱਖਾ ਖਾਣਾ ਦੇ ਜਾਇਆ ਕਰਦੇ। ਮੇਰੇ ਹੱਥ ਦਾ ਤਾਜ਼ਾ ਖਾਣਾ ਖਾ ਕੇ ਉਹ ਬੜਾ ਹੀ ਖੁਸ਼ ਹੋਇਆ ਤੇ ਮੇਰੇ ਹੱਥ ਦੇ ਖਾਣੇ ਦੀ ਵਾਰ-ਵਾਰ ਤਾਰੀਫ਼ ਕਰੀ ਜਾ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਅੱਜ ਉਸਨੇ ਪੇਟ ਭਰ ਕੇ ਖਾਣਾ ਖਾਧਾ ਹੋਵੇ। ਆਪਣੇ ਦਿਓਰ ਨੂੰ ਘਰ ਵਿੱਚ ਰੱਖਣ ਨਾਲ ਮੇਰਾ ਵੀ ਫਾਇਦਾ ਹੋਇਆ ਸੀ। ਮੈਂ ਬਾਜ਼ਾਰ ਦੇ ਵਾਰ-ਵਾਰ ਚੱਕਰ ਲਗਾਉਂਦੀ ਸੀ। ਮੈਨੂੰ ਕੋਈ ਸਮਾਨ ਲੈਣਾ ਪੈਂਦਾ ਹੁੰਦਾ ਤਾਂ ਮੈਂ ਇਕੱਲੀ ਬਾਜ਼ਾਰ ਜਾ ਕੇ ਲੈ ਆਉਂਦੀ। ਉੱਪਰ ਤੋਂ ਮੈਨੂੰ ਆਪਣੀ ਬੇਟੀ ਦੀ ਫਿਕਰ ਲੱਗੀ ਰਹਿੰਦੀ, ਕਿਉਂਕਿ ਘਰ ਉਹ ਇਕੱਲੀ ਹੁੰਦੀ ਸੀ। ਮੈਂ ਆਪਣੀ ਬੇਟੀ ਨੂੰ ਦਵਾਈ ਦੇ ਕੇ ਸਵਾ ਦਿਆ ਕਰਦੀ ਤੇ ਫਿਰ ਘਰ ਦੇ ਦਰਵਾਜ਼ੇ ਨੂੰ ਬਾਹਰ ਤੋਂ ਤਾਲਾ ਲਗਾ ਕੇ ਘਰ ਤੋਂ ਬਾਹਰ ਨਿਕਲ ਜਾਂਦੀ। ਮੈਨੂੰ ਵਾਰ-ਵਾਰ ਆਪਣੀ ਬੇਟੀ ਦੀ ਫਿਕਰ ਸਤਾਉਂਦੀ ਰਹਿੰਦੀ ਤੇ ਫਿਰ ਮੈਂ ਸੋਚ ਲਿਆ ਕਿ ਇਹ ਸਾਰੇ ਕੰਮ ਮੇਰਾ ਦਿਓਰ ਹੀ ਕਰਿਆ ਕਰੇਗਾ। ਮੇਰੇ ਦਿਓਰ ਨੂੰ ਘਰ ਵਿੱਚ ਆਏ ਹੋਏ 2 ਤੋਂ 3 ਦਿਨ ਹੋ ਗਏ। ਮੈਨੂੰ ਚੰਗਾ ਲੱਗ ਰਿਹਾ ਸੀ ਕਿ ਉਹ ਮੇਰੇ ਹਰ ਕੰਮ ਵਿੱਚ ਹੱਥ ਵਟਾ ਰਿਹਾ ਸੀ। ਮੇਰੇ ਬਿਨਾਂ ਕਹੇ ਹੀ ਉਹ ਹਰ ਕੰਮ ਕਰ ਦਿਆ ਕਰਦਾ। ਉਸ ਨੂੰ ਵੀ ਲੱਗ ਰਿਹਾ ਸੀ ਕਿ ਕਿਤੇ ਮੈਂ ਭਾਬੀ ਉੱਤੇ ਬੋਝ ਨਾ ਬਣ ਜਾਵਾਂ, ਇਸ ਲਈ ਉਹ ਹਰ ਕੰਮ ਕਰ ਦਿੰਦਾ।
ਘਰ ਦਾ ਵੀ ਤੇ ਬਾਹਰ ਦਾ ਵੀ। ਮੇਰੇ ਨਾਲ-ਨਾਲ ਘਰ ਦੀ ਸਫਾਈ ਵੀ ਕਰਵਾਉਂਦਾ ਤੇ ਖਾਣਾ ਵੀ ਮੇਰੇ ਨਾਲ ਬਣਵਾ ਦਿਆ ਕਰਦਾ। ਮੈਨੂੰ ਖੁਸ਼ੀ ਹੁੰਦੀ ਤੇ ਇੰਨੀ ਮਿਹਨਤ ਕਰਦੇ ਹੋਏ ਦੇਖ ਕੇ ਮੈਨੂੰ ਚੰਗਾ ਮਹਿਸੂਸ ਹੁੰਦਾ। ਉਹ ਵਿਚਾਰਾ ਰਾਤ ਨੂੰ ਵਾਰ-ਵਾਰ ਉੱਠ ਕੇ ਘਰ ਦੇ ਦਰਵਾਜ਼ੇ ਉੱਤੇ ਵੀ ਪਹਿਰਾ ਦਿਆ ਕਰਦਾ ਕਿ ਕਿਤੇ ਕੋਈ ਚੋਰ ਵਗੈਰਾ ਅੰਦਰ ਨਾ ਆ ਜਾਵੇ। ਜਦੋਂ ਦਾ ਦਿਓਰ ਆਇਆ ਸੀ, ਮੈਂ ਵੀ ਸਕੂਨ ਦੀ ਨੀਂਦ ਸੌਂ ਰਹੀ ਸੀ, ਲੇਕਿਨ ਮੈਂ ਇਸ ਤਰ੍ਹਾਂ ਨਾਲ ਆਪਣੇ ਦਿਓਰ ਉੱਤੇ ਇੰਨੀ ਜਲਦੀ ਭਰੋਸਾ ਵੀ ਤਾਂ ਨਹੀਂ ਕਰ ਸਕਦੀ ਸੀ। ਪਰ ਫਿਰ ਵੀ ਪਤਾ ਨਹੀਂ ਕਿਉਂ, ਨਾ ਜਾਣੇ ਮੈਨੂੰ ਆਪਣੇ ਦਿਓਰ ਨੂੰ ਦੇਖਦੇ ਉਸ ਉੱਤੇ ਭਰੋਸਾ ਹੋ ਜਾਇਆ ਕਰਦਾ। ਉਹ ਭਾਬੀ ਭਾਬੀ ਕਹਿੰਦਾ ਹੋਇਆ ਵਾਰ-ਵਾਰ ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਮੇਰੇ ਘਰ ਵਿੱਚ ਇੱਕ ਛੋਟੀ ਜਿਹੀ ਬੈਠਕ ਬਣੀ ਹੋਈ ਸੀ। ਮੈਂ ਉਸ ਨੂੰ ਉੱਥੇ ਹੀ ਸ਼ਿਫਟ ਕਰ ਦਿੱਤਾ, ਕਿਉਂਕਿ ਮੇਰੀ ਜਵਾਨ ਬੇਟੀ ਦਾ ਸਾਥ ਸੀ। ਮੈਂ ਉਸ ਨੂੰ ਆਪਣੇ ਅੰਦਰ ਤੱਕ ਤਾਂ ਨਹੀਂ ਬੁਲਾ ਸਕਦੀ ਸੀ ਤੇ ਉੱਪਰ ਵਾਲਾ ਪੋਰਸ਼ਨ ਮੈਂ ਕਿਰਾਏ ਉੱਤੇ ਦੇ ਦਿੱਤਾ ਹੋਇਆ ਸੀ। ਉਸ ਵਿੱਚ ਕਿਰਾਏਦਾਰ ਰਹਿੰਦੇ ਸੀ। ਉੱਪਰ ਵਾਲੇ ਪੋਰਸ਼ਨ ਵਿੱਚ ਜਾਣ ਦਾ ਰਸਤਾ ਵੀ ਅਲੱਗ ਸੀ, ਇਸ ਲਈ ਹੇਠਾਂ ਤੋਂ ਮੈਂ ਦਰਵਾਜ਼ਾ ਬੰਦ ਰੱਖਦੀ ਸੀ। ਮੇਰੇ ਘਰ ਵਿੱਚ ਜੋ ਕਿਰਾਏਦਾਰ ਰਹਿੰਦੇ ਸੀ, ਉਹਨਾਂ ਨੇ ਕਿਹਾ ਸੀ ਕਿ ਜੇ ਤੁਹਾਡਾ ਦਿਓਰ ਸਾਡੇ ਨਾਲ ਮੇਰੀ ਦੁਕਾਨ 'ਤੇ ਬੈਠ ਜਾਇਆ ਕਰੇ ਤਾਂ ਮੈਂ ਉਸ ਨੂੰ ਪੈਸੇ ਦੇ ਦਿਆ ਕਰਾਂਗਾ। ਮੈਂ ਉਸ ਨੂੰ ਕਿਹਾ ਕਿ ਮੈਂ ਆਪਣੇ ਦਿਓਰ ਨਾਲ ਇਹ ਗੱਲ ਕਰਕੇ ਦੱਸੂਗੀ, ਪਰ ਦਿਓਰ ਜਦੋਂ ਸਬਜ਼ੀ ਲੈ ਕੇ ਆਇਆ ਤਾਂ ਮੈਂ ਉਸ ਨੂੰ ਇਸ ਬਾਰੇ ਦੱਸਿਆ ਤਾਂ ਉਹ ਇਸ ਕੰਮ ਲਈ ਫੌਰਨ ਰਾਜ਼ੀ ਹੋ ਗਿਆ, ਕਿਉਂਕਿ ਉਸ ਨੂੰ ਵੀ ਪੈਸਿਆਂ ਦੀ ਜ਼ਰੂਰਤ ਸੀ। ਮੇਰੇ ਦਿਓਰ ਨੇ ਕੰਮ ਉੱਤੇ ਜਾਣਾ ਸ਼ੁਰੂ ਕਰ ਦਿੱਤਾ। ਉਸ ਨੂੰ 12,000 ਰੁਪਈਆ ਮਹੀਨਾ ਮਿਲਣ ਲੱਗਿਆ। ਮੇਰੇ ਲਈ ਉਹ 12,000 ਕਾਫੀ ਸੀ, ਕਿਉਂਕਿ ਮੇਰਾ ਦਿਓਰ ਆਪਣੇ ਸਾਰੇ ਦੇ ਸਾਰੇ ਪੈਸੇ ਲਿਆ ਕੇ ਮੇਰੇ ਹੱਥ 'ਤੇ ਰੱਖ ਦਿਆ ਕਰਦਾ। ਮੈਨੂੰ ਪੈਸਿਆਂ ਤੋਂ ਵੀ ਕਾਫੀ ਸਹਾਰਾ ਮਿਲਿਆ। ਮੇਰੇ ਦਿਓਰ ਦੇ ਘਰ ਆਉਣ ਦਾ ਨਾਲ ਕਾਫੀ ਆਸਾਨੀ ਹੋ ਗਈ। ਫਿਰ 12,000 ਰੁਪਈਆ ਵੀ ਬਹੁਤ ਜ਼ਿਆਦਾ ਹੁੰਦਾ। ਉਸ ਦੇ ਹੁੰਦੇ ਹੋਏ ਮੈਨੂੰ ਸੇਫਟੀ ਦਾ ਵੀ ਅਹਿਸਾਸ ਹੋ ਰਿਹਾ ਸੀ। ਜੇ ਇਸ ਸੇਫਟੀ ਦੇ ਮੈਨੂੰ 12,000 ਰੁਪਈਆ ਮਹੀਨਾ ਮਿਲ ਰਹੇ ਸੀ ਤਾਂ ਇਸ ਤੋਂ ਮੇਰੇ ਘਰ ਵਿੱਚ ਭਰਪੂਰ ਰਾਸ਼ਨ ਘਰ ਆ ਜਾਂਦਾ ਸੀ। ਬਾਕੀ ਦਾ ਖਰਚਾ ਮੈਂ ਕਿਰਾਏ ਦੇ ਪੈਸਿਆਂ ਤੋਂ ਉਠਾ ਲਿਆ ਕਰਦੀ। ਲੇਕਿਨ ਮੈਨੂੰ ਨਹੀਂ ਪਤਾ ਸੀ ਕਿ 12,000 ਨਾਲ ਸੇਫਟੀ ਨਹੀਂ ਬਲਕਿ ਉਮਰ ਭਰ ਦੀ ਬਦਨਾਮੀ ਤੇ ਬੇਇੱਜ਼ਤੀ ਮੈਂ ਖਰੀਦ ਰਹੀ ਹਾਂ। ਲੇਕਿਨ ਜਦੋਂ ਮੇਰਾ ਦਿਓਰ ਆਇਆ, ਮੇਰੀ ਬੇਟੀ ਆਪਣੇ ਪੇਟ ਵਿੱਚ ਵਾਰ-ਵਾਰ ਦਰਦ ਦੱਸ ਰਹੀ ਸੀ। ਮੈਂ ਆਪਣੀ ਬੇਟੀ ਦੇ ਵੱਲੋਂ ਬਹੁਤ ਪਰੇਸ਼ਾਨ ਸੀ। ਇੱਕ ਦੋ ਵਾਰ ਤਾਂ ਮੈਂ ਉਸ ਨੂੰ ਛੋਟੇ ਡਾਕਟਰ ਤੋਂ ਦਵਾਈ ਲੈ ਕੇ ਦਵਾ ਦਿੱਤੀ, ਲੇਕਿਨ ਹੁਣ ਉਹ ਬਹੁਤ ਹੀ ਜ਼ਿਆਦਾ ਦਰਦ ਨਾਲ ਤੜਫਦੀ ਸੀ। ਇਸ ਲਈ ਮੈਂ ਉਸ ਨੂੰ ਇੱਕ ਗਾਇਨੋਕੋਲੋਜਿਸਟ ਨੂੰ ਦਿਖਾਇਆ ਸੀ। ਖੈਰ, ਜਦੋਂ ਮੈਂ ਆਪਣੇ ਦਿਓਰ ਨੂੰ ਬਹੁਤ ਕੁੱਟਿਆ ਤਾਂ ਉਸ ਦੀ ਵੀ ਹਾਲਤ ਬੁਰੀ ਹੋ ਗਈ, ਲੇਕਿਨ ਉਸ ਵਿਚਾਰੇ ਨੇ ਉਫ਼ ਤੱਕ ਨਹੀਂ ਕੀਤੀ। ਮੇਰੇ ਕੁੱਟਣ ਨੂੰ ਵੀ ਉਹ ਚੁੱਪ ਕਰਕੇ ਬਰਦਾਸ਼ਤ ਕਰਦਾ ਰਿਹਾ। ਥੋੜ੍ਹੀ ਦੇਰ ਦੇ ਬਾਅਦ ਮੇਰੇ ਕਿਰਾਏਦਾਰ ਸਾਡੇ ਘਰ ਆ ਗਏ, ਕਿਉਂਕਿ ਉਹ ਮੇਰੇ ਕੋਲ ਫ੍ਰੀ ਟਾਈਮ ਵਿੱਚ ਗੱਲਾਂ ਕਰਨ ਦੇ ਲਈ ਆ ਜਾਇਆ ਕਰਦੀ ਸੀ। ਉਸ ਦਾ ਨਾਮ ਸੁਮਿਤਰਾ ਸੀ। ਮੇਰੀ ਹਾਲਤ ਦੇਖ ਕੇ ਉਹਨਾਂ ਨੇ ਮੈਨੂੰ ਮੇਰੀ ਹਾਲਤ ਦੀ ਵਜ੍ਹਾ ਪੁੱਛੀ। ਮੇਰੇ ਤੋਂ ਰਿਹਾ ਨਹੀਂ ਗਿਆ, ਕਿਉਂਕਿ ਮੈਂ ਆਪਣੇ ਦਿਮਾਗ ਤੋਂ ਇਹ ਬੋਝ ਘੱਟ ਕਰਨਾ ਚਾਹੁੰਦੀ ਸੀ। ਇਸ ਲਈ ਮੈਂ ਸਾਰਾ ਮਾਮਲਾ ਸੁਮਿਤਰਾ ਭਾਬੀ ਨੂੰ ਦੱਸ ਦਿੱਤਾ। ਸੁਮਿਤਰਾ ਭਾਬੀ ਨੇ ਮੈਨੂੰ ਐਡਵਾਈਸ ਦਿੱਤੀ ਕਿ ਮੈਂ ਆਪਣੇ ਦਿਓਰ ਨੂੰ ਪੁਲਿਸ ਦੇ ਹਵਾਲੇ ਕਰ ਦੇਵਾਂ।
ਵਰਨਾ ਉਹ ਅੱਜ ਇਹ ਪਹਿਲਾ ਜੁਰਮ ਕੀਤਾ, ਉਸ ਦੇ ਬਾਅਦ ਉਹ ਅੱਗੇ ਨਾ ਜਾਣੇ ਕਿੰਨੀਆਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਕਰ ਸਕਦਾ। ਜੇ ਉਸ ਨੂੰ ਆਜ਼ਾਦ ਛੱਡ ਦਿੱਤਾ ਤਾਂ ਉਹ ਦੂਜਿਆਂ ਦੀ ਵੀ ਜ਼ਿੰਦਗੀ ਖਰਾਬ ਕਰ ਸਕਦਾ। ਸੁਮਿਤਰਾ ਭਾਬੀ ਨੇ ਮੇਰੀ ਹਿੰਮਤ ਬੰਨ੍ਹ ਦਿੱਤੀ, ਲੇਕਿਨ ਮੈਂ ਨਹੀਂ ਮੰਨ ਰਹੀ ਸੀ। ਮੈਂ ਸੁਮਿਤਰਾ ਭਾਬੀ ਨੂੰ ਕਿਹਾ ਕਿ ਮੈਨੂੰ ਆਪਣੀ ਬਦਨਾਮੀ ਦਾ ਡਰ ਆ, ਇਹ ਗੱਲ ਪੁਲਿਸ ਤੱਕ ਜਾਵੇਗੀ ਤਾਂ ਫਿਰ ਮੀਡੀਆ ਤੱਕ। ਇਹ ਗੱਲ ਸੁਣ ਕੇ ਇਹ ਸੁਮਿਤਰਾ ਭਾਬੀ ਨੇ ਕਿਹਾ ਕਿ ਮੇਰੀ ਨਣਦ ਦੇ ਘਰ ਵਾਲਾ ਪੁਲਿਸ ਵਿੱਚ ਆ, ਮੈਂ ਚੁੱਪ ਕਰਕੇ ਉਸ ਨਾਲ ਗੱਲ ਕਰ ਲੈਂਦੀ ਆ, ਤੇਰੀ ਬੇਟੀ ਦਾ ਕੋਈ ਨਾਮ ਨਹੀਂ ਆਵੇਗਾ, ਉਹ ਖਾਮੋਸ਼ੀ ਨਾਲ ਸਾਰਾ ਕੰਮ ਕਰ ਲੈਣਗੇ, ਬਸ ਤੂੰ ਆਪਣੀ ਬੇਟੀ ਦੀਆਂ ਸਾਰੀਆਂ ਰਿਪੋਰਟਸ ਪੁਲਿਸ ਨੂੰ ਦੇ ਦੇਵੀਂ, ਤਾਂ ਕਿ ਪਤਾ ਚੱਲ ਸਕੇ ਕਿ ਇਸ ਲੜਕੇ ਨੇ ਕੀ ਕੀਤਾ। ਰਿਪੋਰਟ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਰਿਪੋਰਟ ਨਹੀਂ ਦੇ ਸਕਦੀ। ਮੈਂ ਕਿਹਾ ਕਿ ਮੈਨੂੰ ਪਤਾ ਹੈ ਕਿ ਇਸ ਹਰਕਤ ਵਿੱਚ ਇਸ ਨੇ ਹੀ ਕੀਤੀ ਆ, ਇਸ ਦੇ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ। ਮੈਂ ਪੂਰੇ ਯਕੀਨ ਦੇ ਨਾਲ ਇਹ ਗੱਲ ਸੁਮਿਤਰਾ ਭਾਬੀ ਨੂੰ ਦੱਸੀ ਸੀ। ਸੁਮਿਤਰਾ ਭਾਬੀ ਨੇ ਮੇਰੀ ਮਦਦ ਕੀਤੀ ਤੇ ਇਹ ਗੱਲ ਚੋਰੀ ਛੁਪ ਕੇ ਫੋਨ ਕਰਕੇ ਆਪਣੇ ਨਣਦੋਈਏ ਨੂੰ ਦੱਸ ਦਿੱਤੀ। ਸੁਮਿਤਰਾ ਭਾਬੀ ਦੀਆਂ ਗੱਲਾਂ ਨੇ ਮੈਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਉਹ ਬਿਲਕੁਲ ਸਹੀ ਕਹਿ ਰਹੀ ਸੀ, ਜੇ ਅਜਿਹੇ ਲੋਕਾਂ ਨੂੰ ਆਜ਼ਾਦ ਛੱਡ ਦਿੱਤਾ ਜਾਵੇ ਤਾਂ ਇਹ ਲੋਕ ਦੂਜਿਆਂ ਦੀ ਜ਼ਿੰਦਗੀ ਬਰਬਾਦ ਕਰ ਸਕਦੇ ਆ। ਜੇ ਇਸ ਉਮਰ ਵਿੱਚ ਉਹ ਇੰਨਾ ਵੱਡਾ ਜੁਰਮ ਕਰ ਸਕਦਾ ਤਾਂ ਅੱਗੇ ਚੱਲ ਕੇ ਕੀ ਕਰੇਗਾ। ਮੈਂ ਸਾਰੀ ਰਾਤ ਸੁਮਿਤਰਾ ਭਾਬੀ ਦੀਆਂ ਗੱਲਾਂ ਸੋਚਦੀ ਰਹੀ। ਇਹ ਸੁਮਿਤਰਾ ਭਾਬੀ ਦੇ ਨਣਦੋਈਏ ਨੂੰ ਸਾਰੀ ਗੱਲ ਸਮਝਾ ਦਿੱਤੀ ਸੀ। ਅਗਲੇ ਦਿਨ ਸੁਮਿਤਰਾ ਭਾਬੀ ਦੇ ਨਣਦੋਈਏ ਦੇ ਆਫਿਸ ਤੋਂ ਬਿਨਾਂ ਵਰਦੀ ਦੇ ਨਾਲ ਸਾਡੇ ਘਰ ਪੁਲਿਸ ਵਾਲੇ ਆਏ, ਮੇਰੇ ਦਿਓਰ ਨੂੰ ਫੜ ਕੇ ਲੈ ਗਏ। ਹਾਲਾਂਕਿ ਉਹ ਵਾਰ-ਵਾਰ ਮੈਨੂੰ ਇਹ ਕਹਿ ਰਿਹਾ ਸੀ ਕਿ ਮੈਂ ਅਜਿਹਾ ਕੁਝ ਨਹੀਂ ਕੀਤਾ। ਮੈਂ ਜਿਸ ਦਿਨ ਉਸ ਨੂੰ ਮਾਰਿਆ ਸੀ, ਉਸ ਦਿਨ ਤੋਂ ਬਾਅਦ ਉਹ ਘਰ ਤੋਂ ਬਾਹਰ ਨਹੀਂ ਨਿਕਲਿਆ, ਉਹ ਆਪਣੀ ਬੈਠਕ ਵਿੱਚ ਹੀ ਬੈਠਾ ਰਹਿੰਦਾ। ਮੈਂ ਉਸ ਨੂੰ ਕਿਹਾ ਕਿ ਜਦੋਂ ਤੈਨੂੰ ਕੰਮ ਉੱਤੇ ਜਾਣਾ, ਉਦੋਂ ਹੀ ਤੂੰ ਬੈਠਕ ਤੋਂ ਬਾਹਰ ਆਉਣਾ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਮੈਂ ਤੈਨੂੰ ਖੁਦ ਤੇਰੇ ਕਮਰੇ ਦੇ ਅੰਦਰ ਦੇਣ ਆਵਾਂਗੀ, ਤਾਂ ਇਸ ਨੂੰ ਕਮਰੇ ਵਿੱਚੋਂ ਬਾਹਰ ਨਿਕਲਣ ਦੀ ਕੋਈ ਜ਼ਰੂਰਤ ਨਹੀਂ। ਜਦੋਂ ਪੁਲਿਸ ਉਸ ਨੂੰ ਫੜ ਕੇ ਲੈ ਕੇ ਜਾ ਰਹੀ ਸੀ ਤਾਂ ਉਹ ਮੇਰੀ ਰਿਕੁਐਸਟ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਭਾਬੀ, ਮੇਰੀ ਕੋਈ ਗਲਤੀ ਨਹੀਂ, ਲੇਕਿਨ ਮੈਨੂੰ ਉਸ ਦੀ ਗੱਲ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਉਸ ਨੇ ਕਿਹਾ ਕਿ ਮੈਨੂੰ ਤਾਂ ਪਤਾ ਵੀ ਨਹੀਂ ਕਿ ਮੈਨੂੰ ਕਿਸ ਜ਼ੁਲਮ ਦੀ ਸਜ਼ਾ ਦੇ ਦਿੱਤੀ ਜਾ ਰਹੀ ਆ। ਮੇਰੇ ਦਿਓਰ, ਜਿਸ ਨੂੰ ਮੈਂ ਤਰਸ ਖਾ ਕੇ ਆਪਣੇ ਘਰ 'ਚ ਜਗ੍ਹਾ ਦਿੱਤੀ ਸੀ, ਪਰ ਹੁਣ ਉਸ ਉੱਤੇ ਤਰਸ ਵੀ ਨਹੀਂ ਆ ਰਿਹਾ ਸੀ। ਮੈਂ ਉਸ ਦੀ ਇੱਕ ਨਹੀਂ ਸੁਣੀ। ਅਗਲੇ ਦਿਨ ਪੁਲਿਸ ਵਾਲਿਆਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਮੈਂ ਉੱਥੇ ਗਈ ਤਾਂ ਪੁਲਿਸ ਵਾਲਿਆਂ ਨੇ ਮੈਨੂੰ ਦੱਸਿਆ ਕਿ ਅਸੀਂ ਇਸ ਨੂੰ ਬਹੁਤ ਜ਼ਿਆਦਾ ਮਾਰਕੁੱਟ ਕੀਤੀ ਆ, ਲੇਕਿਨ ਇਹ ਲੜਕਾ ਸੱਚ ਦੱਸਣ ਦੇ ਲਈ ਤਿਆਰ ਹੀ ਨਹੀਂ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਆਪਣਾ ਜੁਰਮ ਕਬੂਲ ਕਰ ਲਵੇ, ਲੇਕਿਨ ਇਸ ਤੋਂ ਕੋਈ ਅਸਰ ਹੀ ਨਹੀਂ ਹੋ ਰਿਹਾ। ਮੈਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਇਸ ਨੂੰ ਹੋਰ ਕੁੱਟੋ, ਕੁੱਟ-ਕੁੱਟ ਕੇ ਪੁੱਛਣ ਦੀ ਕੋਸ਼ਿਸ਼ ਕਰੋ ਤਾਂ ਕਿ ਇਹ ਆਪਣਾ ਜੁਰਮ ਕਬੂਲ ਕਰ ਲਵੇ। ਕੁਝ ਦਿਨ ਐਸੇ ਤਰ੍ਹਾਂ ਹੀ ਗੁਜ਼ਰ ਗਏ। ਮੇਰੀ ਬੇਟੀ ਦੀ ਤਬੀਅਤ ਸੰਭਲ ਗਈ। ਮੈਂ ਉਸ ਨੂੰ ਦੁਬਾਰਾ ਡਾਕਟਰ ਦੇ ਕੋਲ ਲੈ ਗਈ, ਲੇਕਿਨ ਇਸ ਵਾਰ ਡਾਕਟਰ ਪ੍ਰੀਤੀ ਦੇ ਕੋਲ ਨਹੀਂ ਗਈ ਸੀ, ਕਿਉਂਕਿ ਡਾਕਟਰ ਪ੍ਰੀਤੀ ਦੇ ਕੋਲ ਮੇਰੀ ਜਾਣ ਪਹਿਚਾਣ ਵਾਲੀਆਂ ਕੁਝ ਔਰਤਾਂ ਮਿਲ ਜਾਂਦੀਆਂ ਸੀ ਤੇ ਸਾਡੇ ਗੁਆਂਢ ਵਿੱਚੋਂ ਕਾਫੀ ਲੋਕ ਪ੍ਰੀਤੀ ਡਾਕਟਰ ਦੇ ਕੋਲ ਟਰੀਟਮੈਂਟ ਕਰਵਾਉਣ ਦੇ ਲਈ ਜਾਂਦੇ ਸੀ। ਮੈਂ ਆਪਣੀ ਬੇਟੀ ਨੂੰ ਲੈ ਕੇ ਅਲੱਗ ਸ਼ਹਿਰ ਤੋਂ ਬਾਹਰ ਹਸਪਤਾਲ ਵਿੱਚ ਗਈ। ਮੈਨੂੰ ਹੁਣ ਜੋ ਵੀ ਕਰਨਾ ਸੀ, ਬਹੁਤ ਹੀ ਜਲਦੀ ਕਰਨਾ ਸੀ ਤੇ ਬਹੁਤ ਸਾਵਧਾਨੀ ਨਾਲ ਕਰਨਾ ਸੀ। ਜੇ ਅਜਿਹਾ ਜ਼ਿਆਦਾ ਦਿਨ ਹੋ ਜਾਂਦੇ ਤਾਂ ਇਹ ਗੱਲ ਖੁਦ ਬਖੁਦ ਲੋਕਾਂ ਦੇ ਸਾਹਮਣੇ ਆ ਜਾਣੀ ਸੀ। ਮੈਨੂੰ ਆਪਣੀ ਬੇਟੀ ਉੱਤੇ ਬਹੁਤ ਤਰਸ ਆ ਰਿਹਾ ਸੀ। ਉਹ ਵਿਚਾਰੀ ਮੈਨੂੰ ਆਪਣੀ ਪਰੇਸ਼ਾਨੀ ਦੇ ਬਾਰੇ ਵਿੱਚ ਆਪਣੇ ਮੂੰਹ ਤੋਂ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਬਹਿਰੀ ਅਤੇ ਗੂੰਗੀ ਸੀ। ਮੈਂ ਹੁਣ ਜਿਸ ਡਾਕਟਰ ਕੋਲ ਗਈ ਸੀ, ਉਹ ਬਹੁਤ ਹੀ ਜ਼ਿਆਦਾ ਪੈਸੇ ਲੈਂਦੀ ਸੀ, ਪਰ ਕੰਮ ਚੁੱਪ-ਚਾਪ ਕਰ ਦਿੰਦੀ ਸੀ। ਜ਼ਿਆਦਾ ਪੈਸੇ ਦਾ ਸੁਣ ਕੇ ਮੈਂ ਆਪਣੇ ਕੰਨਾਂ ਦੇ ਸੋਨੇ ਦੀਆਂ ਬਾਲੀਆਂ ਵੇਚ ਦਿੱਤੀਆਂ। ਮੇਰੇ ਕੋਲ 60,000 ਰੁਪਈਆ ਆ ਗਿਆ, ਜਿਸ ਨੂੰ ਮੈਂ ਬਹੁਤ ਹੀ ਸੰਭਾਲ ਕੇ ਆਪਣੇ ਕੋਲ ਰੱਖ ਲਏ ਤੇ ਆਪਣੇ ਪਰਸ ਨੂੰ ਇਸ ਤਰ੍ਹਾਂ ਫੜਿਆ ਹੋਇਆ ਸੀ ਜਿਵੇਂ ਉਸ ਵਿੱਚ ਬਹੁਤ ਹੀ ਵੱਡਾ ਕੋਈ ਖਜ਼ਾਨਾ ਹੋਵੇ, ਕਿਉਂਕਿ ਮੇਰੇ ਲਈ ਤਾਂ ਉਹ 60,000 ਰੁਪਈਆ ਹੀ ਖਜ਼ਾਨਾ ਸੀ। ਮੈਂ ਆਪਣੀ ਬੇਟੀ ਨੂੰ ਅੰਦਰ ਲੈ ਗਈ। ਮੇਰੀ ਮਾਸੂਮ ਬੇਟੀ ਸਮਝ ਹੀ ਨਹੀਂ ਪਾਈ ਮੈਂ ਵਾਰ-ਵਾਰ ਉਸ ਨੂੰ ਕਿਉਂ ਡਾਕਟਰ ਦੇ ਕੋਲ ਲੈ ਕੇ ਜਾ ਰਹੀ ਹਾਂ। ਉਸ ਦੀਆਂ ਨਜ਼ਰਾਂ ਦੇ ਸਵਾਲ ਮੇਰੇ ਦਿਲ ਵਿੱਚ ਚੁੱਭ ਰਹੇ ਸੀ। ਮੈਂ ਉਸ ਨੂੰ ਵਾਰ-ਵਾਰ ਸਮਝਾ ਰਹੀ ਸੀ ਕਿ ਤੇਰੀ ਤਬੀਅਤ ਠੀਕ ਨਹੀਂ, ਡਾਕਟਰ ਨੂੰ ਦਿਖਾਉਣ ਦੇ ਬਾਅਦ ਹੀ ਬਿਲਕੁਲ ਠੀਕ ਹੋ ਜਾਵੇਗੀ। ਮੈਨੂੰ ਇਹ ਚੰਗੀ ਤਰ੍ਹਾਂ ਨਾਲ ਪਤਾ ਲੱਗ ਗਿਆ ਸੀ ਕਿ ਮੇਰੀ ਬੇਟੀ ਦੇ ਨਾਲ ਜੋ ਕਿਸੇ ਨੇ ਹਰਕਤ ਕੀਤੀ ਆ, ਉਹ ਪੂਰੇ ਹੋਸ਼ ਹਵਾਸ਼ ਦੇ ਵਿੱਚ ਨਹੀਂ ਕੀਤੀ। ਮੇਰੀ ਬੇਟੀ ਦੇ ਨਾਲ ਜੋ ਕੁਝ ਵੀ ਕੀਤਾ ਗਿਆ, ਉਸ ਨੂੰ ਬੇਹੋਸ਼ ਕਰਕੇ ਕੀਤਾ ਗਿਆ, ਵਰਨਾ ਮੇਰੀ ਬੇਟੀ ਮੈਨੂੰ ਕੁਝ ਤਾਂ ਦੱਸਣ ਦੀ ਕੋਸ਼ਿਸ਼ ਕਰਦੀ। ਨਾ ਜਾਣੇ ਕਦੋਂ ਤੋਂ ਮੇਰਾ ਦਿਓਰ ਉਸ ਨਾਲ ਗਲਤ ਕਰ ਰਿਹਾ ਸੀ, ਮੈਨੂੰ ਕੁਝ ਪਤਾ ਨਹੀਂ ਸੀ। ਮੈਂ ਉਸ ਡਾਕਟਰ ਦੇ ਕੋਲ ਗਈ ਤੇ ਸਾਰੀ ਗੱਲ ਉਸ ਨੂੰ ਦੱਸੀ। ਮੇਰੀ ਗੱਲ ਸੁਣ ਕੇ ਡਾਕਟਰ ਨੂੰ ਯਕੀਨ ਨਹੀਂ ਆਇਆ। ਉਹ ਕਾਫੀ ਪਰਫੈਕਟ ਡਾਕਟਰ ਸੀ। ਉਸ ਨੇ ਮੇਰੀ ਬੇਟੀ ਦਾ ਚੈੱਕਅਪ ਕੀਤਾ ਤੇ ਕਿਹਾ ਕਿ ਮੈਨੂੰ ਅਜਿਹੀ ਕੋਈ ਗੱਲ ਨਹੀਂ ਲੱਗ ਰਹੀ। ਉਸ ਨੇ ਮੇਰੀ ਬੇਟੀ ਦੀ ਅਲਟਰਾਸਾਊਂਡ ਰਿਪੋਰਟ ਦੇਖੀ ਤੇ ਮੇਰੇ ਉੱਪਰ ਇੱਕ ਧਮਾਕਾ ਹੋਰ ਫੁੱਟ ਗਿਆ, ਜਦੋਂ ਉਹਨਾਂ ਨੇ ਦੱਸਿਆ ਕਿ ਇਹ ਅਲਟਰਾਸਾਊਂਡ ਰਿਪੋਰਟ ਗਲਤ ਆ। ਡਾਕਟਰ ਪ੍ਰੀਤੀ ਨੇ ਜੋ ਵੀ ਕੁਝ ਦੱਸਿਆ, ਉਹ ਠੀਕ ਨਹੀਂ। ਮੇਰੀ ਬੇਟੀ ਦੇ ਪੇਟ ਵਿੱਚ ਬਹੁਤ ਹੀ ਜ਼ਿਆਦਾ ਸੋਜ ਸੀ, ਜਿਸ ਦੀ ਵਜ੍ਹਾ ਨਾਲ ਉਸਦੇ ਪੇਟ 'ਚ ਦਰਦ ਹੋ ਰਿਹਾ ਸੀ। ਅਜਿਹਾ ਸਿਰਫ ਤਲਿਆ ਭੁੰਨਿਆ ਖਾਣਾ ਖਾਣ ਦੀ ਵਜ੍ਹਾ ਨਾਲ ਹੋ ਰਿਹਾ ਸੀ। ਮੈਂ ਡਾਕਟਰ ਨੂੰ ਕਿਹਾ ਕਿ ਅਜਿਹਾ ਕਿਵੇਂ ਹੋ ਸਕਦਾ? ਡਾਕਟਰ ਪ੍ਰੀਤੀ ਨੇ ਤਾਂ ਅਲਟਰਾਸਾਊਂਡ ਕਰਨ ਦੇ ਬਾਅਦ ਮੈਨੂੰ ਕਿਹਾ ਸੀ ਕਿ ਮੇਰੀ ਬੇਟੀ ਦੇ ਪੇਟ ਵਿੱਚ ਬੱਚਾ, ਉਹ ਵੀ 2 ਮਹੀਨੇ ਦਾ। ਡਾਕਟਰ ਸ਼੍ਰੇਆ ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ, ਕਦੇ-ਕਦੇ ਅਲਟਰਾਸਾਊਂਡ ਕਰਦੇ ਸਮੇਂ ਅਲਟਰਾਸਾਊਂਡ ਦੀ ਮਸ਼ੀਨ ਦੀ ਰਿਪੋਰਟ ਗਲਤ ਹੋ ਜਾਂਦੀ ਆ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਅਜਿਹੇ ਕੇਸ ਦੇਖੇ ਹਨ, ਜਦੋਂ ਅਲਟਰਾਸਾਊਂਡ ਦੀ ਮਸ਼ੀਨ ਖਰਾਬ ਹੁੰਦੀ ਆ ਤਾਂ ਗਲਤ ਟਾਈਮ ਦੀ ਰਿਪੋਰਟ ਦੇਣ ਲੱਗਦੀ ਆ, ਤਾਂ ਅਜਿਹਾ ਹੁੰਦਾ। ਡਾਕਟਰ ਸ਼੍ਰੇਆ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਤਜਰਬੇਕਾਰ ਡਾਕਟਰ ਹਾਂ, ਦੂਰ-ਦੂਰ ਤੋਂ ਲੋਕ ਮੇਰੇ ਕੋਲ ਇਲਾਜ ਕਰਵਾਉਣ ਦੇ ਲਈ ਆਉਂਦੇ ਆ, ਲੇਕਿਨ ਮੇਰੀ ਤਸੱਲੀ ਦੇ ਲਈ ਫਿਰ ਵੀ ਉਹਨਾਂ ਨੇ ਦੁਬਾਰਾ ਤੋਂ ਅਲਟਰਾਸਾਊਂਡ ਕਰਵਾਈ। ਮੇਰੀ ਬੇਟੀ ਦੇ ਪੇਟ ਵਿੱਚ ਸੋਜ ਤੋਂ ਇਲਾਵਾ ਕੁਝ ਨਹੀਂ ਆਇਆ। ਮੇਰੀ ਬੇਟੀ ਬਿਲਕੁਲ ਠੀਕ ਸੀ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਸੀ, ਲੇਕਿਨ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕਿਸ ਦੀ ਗੱਲ ਤੇ ਯਕੀਨ ਕਰਾਂ। ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਅਤੇ ਘਰ ਵਾਪਸ ਆ ਗਈ। ਰੱਬ ਅੱਗੇ ਪ੍ਰਾਰਥਨਾ ਕਰਨ ਲੱਗੀ ਕਿ ਡਾਕਟਰ ਸ਼੍ਰੇਆ ਜੋ ਵੀ ਕਹਿ ਰਹੀ ਆ, ਸਭ ਸੱਚ ਹੋਵੇ। ਅਗਲੇ ਦਿਨ ਮੈਂ ਫਿਰ ਤੋਂ ਡਾਕਟਰ ਪ੍ਰੀਤੀ ਦੇ ਕੋਲ ਗਈ ਤੇ ਉਹਨਾਂ ਦੇ ਕਲੀਨਿਕ ਵਿੱਚ ਕਾਫੀ ਹਲਚਲ ਸੀ। ਡਾਕਟਰ ਪ੍ਰੀਤੀ ਆਪਣੇ ਕਲੀਨਿਕ ਵਿੱਚ ਨਹੀਂ ਸੀ। ਨਾ ਜਾਣੇ ਇਹ ਭੀੜ ਭਾੜ ਕਿਸ ਗੱਲ ਦੀ ਸੀ। ਮੈਂ ਇੱਕ ਨਰਸ ਤੋਂ ਪੁੱਛਿਆ ਕਿ ਇਹ ਕੀ ਹੋ ਰਿਹਾ, ਤਾਂ ਨਰਸ ਨੇ ਮੈਨੂੰ ਦੱਸਿਆ ਕਿ ਡਾਕਟਰ ਪ੍ਰੀਤੀ ਦੇ ਅਲਟਰਾਸਾਊਂਡ ਦੀ ਮਸ਼ੀਨ ਕਾਫੀ ਦਿਨਾਂ ਤੋਂ ਖਰਾਬ ਸੀ ਅਤੇ ਗਲਤ ਰਿਪੋਰਟਾਂ ਦੇ ਰਹੀ ਸੀ। ਇਸ ਕਲੀਨਿਕ ਵਿੱਚ ਲੋਕ ਗਲਤ ਰਿਪੋਰਟ ਲੈ ਕੇ ਆਏ। ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਲੋਕਾਂ ਨੂੰ ਗਲਤ ਰਿਪੋਰਟ ਮਿਲੀ ਸੀ, ਉਹ ਲੋਕ ਡਾਕਟਰ ਪ੍ਰੀਤੀ ਨੂੰ ਅਰੈਸਟ ਕਰਵਾਉਣਾ ਚਾਹੁੰਦੇ ਸੀ, ਕਿਉਂਕਿ ਇਸ ਤਰ੍ਹਾਂ ਨਾਲ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਨਰਸ ਦੀ ਗੱਲ ਸੁਣ ਕੇ ਮੇਰੇ ਤਾਂ ਹੋਸ਼ ਉੱਡ ਗਏ। ਇਸ ਦਾ ਮਤਲਬ ਕਿ ਡਾਕਟਰ ਸ਼ਰੂਤੀ ਸੱਚ ਕਹਿ ਰਹੀ ਸੀ। ਮਤਲਬ ਕਿ ਮੇਰੀ ਬੇਟੀ ਦੀ ਅਲਟਰਾਸਾਊਂਡ ਰਿਪੋਰਟ ਗਲਤ ਸੀ। ਮੇਰੀ ਬੇਟੀ ਦੇ ਨਾਲ ਅਜਿਹਾ ਕੁਝ ਨਹੀਂ ਹੋਇਆ ਸੀ। ਮੈਂ ਰੱਬ ਦਾ ਸ਼ੁਕਰੀਆ ਅਦਾ ਕੀਤਾ। ਮੈਂ ਬਹੁਤ ਖੁਸ਼ ਸੀ। ਮੇਰੀ ਬੇਟੀ ਇੰਨੀ ਵੱਡੀ ਪ੍ਰੋਬਲਮ ਤੋਂ ਬਚ ਗਈ। ਮੈਂ ਘਰ ਵਾਪਸ ਆ ਗਈ ਤਾਂ ਮੇਰੀ ਬੇਟੀ ਘਰ ਆਉਂਦੇ ਸੁੱਤੀ ਪਈ ਸੀ। ਮੈਨੂੰ ਉਸ ਨੂੰ ਦੇਖ ਕੇ ਸਕੂਨ ਮਿਲਿਆ। ਫਿਰ ਮੈਨੂੰ ਆਪਣੇ ਦਿਓਰ ਦਾ ਖਿਆਲ ਆਇਆ, ਜਿਸ ਨੂੰ ਮੈਂ ਇਲਜ਼ਾਮ ਲਗਾ ਕੇ ਜੇਲ੍ਹ ਭੇਜ ਦਿੱਤਾ ਸੀ। ਆਪਣੇ ਦਿਓਰ ਦਾ ਖਿਆਲ ਆਉਂਦੇ ਮੇਰਾ ਸਰੀਰ ਕੰਬਣ ਲੱਗਿਆ। ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਉਸ ਵਿਚਾਰੇ ਦਾ ਨਾ ਜਾਣੇ ਕਿਹੋ ਜਿਹੀ ਹਾਲਤ ਕਰ ਦਿੱਤੀ ਹੋਵੇਗੀ। ਉਹ ਵਿਚਾਰਾ ਹੁਣ ਤੱਕ ਬੇਹਾਲ ਹੋ ਗਿਆ ਹੋਵੇਗਾ। ਮੈਂ ਜਲਦੀ ਨਾਲ ਸੁਮਿਤਰਾ ਭਾਬੀ ਨੂੰ ਆਪਣੇ ਕੋਲ ਬੁਲਾਇਆ ਤੇ ਪੂਰੀ ਗੱਲ ਦੱਸੀ। ਮੇਰੀ ਗੱਲ ਸੁਣ ਕੇ ਸੁਮਿਤਰਾ ਭਾਬੀ ਨੂੰ ਵੀ ਗੁੱਸਾ ਆ ਗਿਆ। ਉਸਨੇ ਕਿਹਾ ਕਿ ਇੰਨੀ ਜਲਦਬਾਜ਼ੀ ਵਿੱਚ ਤੈਨੂੰ ਇੰਨਾ ਵੱਡਾ ਕਦਮ ਨਹੀਂ ਚੁੱਕਣਾ ਚਾਹੀਦਾ ਸੀ। ਪਹਿਲਾਂ ਆਪਣੀ ਬੇਟੀ ਦਾ ਕਿਤੇ ਹੋਰ ਇਲਾਜ ਕਰਵਾਉਣਾ ਚਾਹੀਦਾ ਸੀ, ਉਸ ਤੋਂ ਬਾਅਦ ਹੀ ਨਤੀਜੇ ਤੇ ਪਹੁੰਚਣਾ ਸੀ। ਉਹਨਾਂ ਨੇ ਕਿਹਾ ਕਿ ਤੈਨੂੰ ਆਈਡੀਆ ਵੀ ਆ, ਪੁਲਿਸ ਵਾਲਿਆਂ ਨੇ ਸੱਚ ਉਗਲਵਾਉਣ ਦੇ ਲਈ ਉਸ ਦਾ ਮਾਰ-ਮਾਰ ਕੇ ਬੁਰਾ ਹਾਲ ਕਰ ਦਿੱਤਾ ਹੋਵੇਗਾ। ਮੈਂ ਜਲਦ ਤੋਂ ਜਲਦ ਪੁਲਿਸ ਸਟੇਸ਼ਨ ਗਈ ਤੇ ਉੱਥੇ ਜਾ ਕੇ ਮੈਂ ਉਹਨਾਂ ਨੂੰ ਅਲਟਰਾਸਾਊਂਡ ਦੀ ਨਵੀਂ ਵਾਲੀ ਰਿਪੋਰਟ ਦਿਖਾਈ। ਉਸ ਵਿਚਾਰੇ ਦੀ ਸੱਚਾਈ ਸਾਬਤ ਹੋ ਗਈ। ਉਸ ਦਾ ਕੋਈ ਕਸੂਰ ਨਹੀਂ ਸੀ। ਉਸ ਵਿਚਾਰੇ ਨੇ ਪਹਿਲਾਂ ਵੀ ਇੰਨੀਆਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ। ਉਹ ਮੇਰੇ ਕੋਲ ਆ ਕੇ ਮੇਰਾ ਸਹਾਰਾ ਬਣਨਾ ਚਾਹੁੰਦਾ ਸੀ, ਲੇਕਿਨ ਮੈਂ ਉਸ ਦੇ ਨਾਲ ਕੀ ਕੀਤਾ? ਬਿਨਾਂ ਕੁਝ ਸੋਚੇ ਸਮਝੇ ਹੀ ਉਸ ਨੂੰ ਪੁਲਿਸ ਦੇ ਹਵਾਲੇ ਕਰਵਾ ਦਿੱਤਾ। ਮੈਨੂੰ ਆਪਣੇ ਆਪ ਤੇ ਬੜਾ ਹੀ ਗੁੱਸਾ ਆ ਰਿਹਾ ਸੀ। ਘੱਟ ਤੋਂ ਘੱਟ ਮੈਨੂੰ ਇੱਕ ਦੋ ਡਾਕਟਰਾਂ ਤੋਂ ਹੋਰ ਕਨਫਰਮ ਕਰਨਾ ਚਾਹੀਦਾ ਸੀ। ਇੱਕ ਹੀ ਡਾਕਟਰ ਦੀਆਂ ਗੱਲਾਂ 'ਚ ਆ ਕੇ ਮੈਂ ਇੰਨਾ ਵੱਡਾ ਕਦਮ ਚੁੱਕ ਲਿਆ ਕਿ ਸੁਮਿਤਰਾ ਭਾਬੀ ਵੀ ਮੇਰੇ ਨਾਲ ਨਾਰਾਜ਼ ਹੋ ਗਈ। ਇਸ ਲਈ ਉਹ ਮੇਰੇ ਨਾਲ ਪੁਲਿਸ ਸਟੇਸ਼ਨ ਨਹੀਂ ਆਈ। ਮੈਂ ਜਲਦੀ ਨਾਲ ਆਪਣੇ ਦਿਓਰ ਨੂੰ ਜੇਲ੍ਹ ਤੋਂ ਕਢਵਾਇਆ। ਪੁਲਿਸ ਵਾਲਿਆਂ ਨੇ ਵੀ ਮੇਰੀਆਂ ਗੱਲਾਂ ਸੁਣ ਕੇ ਬਹੁਤ ਹੀ ਗੁੱਸਾ ਕੀਤਾ। ਮੈਂ ਸਭ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋ ਕੇ ਰਹਿ ਗਈ। ਇੱਜ਼ਤ ਦੇ ਨਾਲ ਉਸ ਘਰ ਵਿੱਚ ਆਪਣੇ ਦਿਓਰ ਨੂੰ ਲੈ ਆਈ। ਮੈਂ ਉਸ ਦੇ ਸਾਹਮਣੇ ਰੋਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਦਿਓਰ ਨੇ ਮੈਨੂੰ ਫਿਰ ਵੀ ਬੜੀ ਆਸਾਨੀ ਨਾਲ ਮਾਫ ਕਰ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਉਸ ਦਾ ਦਿਲ ਇੰਨਾ ਨਰਮ ਆ। ਉਸ ਨੇ ਮੈਨੂੰ ਇੰਨੀ ਆਸਾਨੀ ਨਾਲ ਮਾਫ ਕਰ ਦਿੱਤਾ, ਹਾਲਾਂਕਿ ਮੇਰੀ ਬਹੁਤ ਵੱਡੀ ਗਲਤੀ ਸੀ। ਉਸ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਕਦੇ ਮਾਫ ਨਾ ਕਰਦਾ, ਲੇਕਿਨ ਉਸ ਨੇ ਮੇਰੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਭਾਬੀ, ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ। ਤੁਸੀਂ ਮੇਰੇ ਨਾਲ ਜੋ ਕੀਤਾ ਇੱਕ ਗਲਤਫਹਿਮੀ ਦੀ ਵਜ੍ਹਾ ਨਾਲ ਹੋਇਆ, ਲੇਕਿਨ ਅਜਿਹਾ ਵੀ ਹੋ ਸਕਦਾ ਕਿ ਦੁਨੀਆ ਬਹੁਤ ਵੱਡੀ ਆ, ਕੋਈ ਵੀ ਮੇਰੇ ਉੱਪਰ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਲਗਾ ਸਕਦਾ। ਤੁਹਾਡੀ ਜਵਾਨ ਬੇਟੀ ਆ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ। ਇਸ ਲਈ ਮੈਂ ਤੁਹਾਡਾ ਘਰ ਛੱਡ ਕੇ ਜਾ ਰਿਹਾ। ਮੈਂ ਉਸ ਨੂੰ ਘਰ ਛੱਡ ਕੇ ਜਾਣ ਨਹੀਂ ਦਿੱਤਾ। ਉਸ ਨੇ ਬਹੁਤ ਹੀ ਰਿਕੁਐਸਟ ਕੀਤੀ। ਮੈਂ ਉਸ ਨੂੰ ਕਿਹਾ ਕਿ ਤੂੰ ਨੌਕਰੀ ਛੱਡ ਦੇ, ਚਾਹੇ ਤੂੰ ਮੈਨੂੰ ਪੈਸੇ ਵੀ ਨਾ ਦੇਵੀਂ, ਲੇਕਿਨ ਮੇਰਾ ਘਰ ਛੱਡ ਕੇ ਨਾ ਜਾ। ਪਰ ਮੇਰੇ ਦਿਓਰ ਨੇ ਮੇਰੀ ਇੱਕ ਨਾ ਸੁਣੀ। ਉਹ ਮੇਰਾ ਘਰ ਛੱਡ ਕੇ ਚਲਾ ਗਿਆ। ਮੈਂ ਉਸ ਦੇ ਜਾਣ ਤੋਂ ਬਾਅਦ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ। ਮੈਨੂੰ ਉਸ ਦੀ ਬੜੀ ਫਿਕਰ ਰਹਿੰਦੀ ਕਿ ਪਤਾ ਨਹੀਂ ਉਹ ਵਿਚਾਰਾ ਕਿੱਥੇ ਹੋਵੇਗਾ, ਕਿਸ ਤਰ੍ਹਾਂ ਹੋਵੇਗਾ, ਕਿਉਂਕਿ ਉਸ ਦੇ ਲਈ ਇਹ ਸ਼ਹਿਰ ਅਣਜਾਣ ਸੀ। ਖੈਰ, ਇਸ ਹਾਦਸੇ ਨੂੰ 10 ਸਾਲ ਗੁਜ਼ਰ ਚੁੱਕੇ ਆ ਤੇ ਮੈਂ ਅੱਜ ਤੱਕ ਆਪਣੇ ਦਿਓਰ ਦਾ ਪਤਾ ਨਾ ਕਰ ਪਾਈ ਕਿ ਉਹ ਵਿਚਾਰਾ ਕਿੱਥੇ ਗਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ।
ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।